ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆਂਗੇ, ਜੋ ਕਿ ਬਾਈ ਹੋਰਾਂ ਨੇ ਕੋਨੇ-ਕੋਨੇ ਤੋਂ ਇੱਕ ਪਲੈਨਿੰਗ ਨਾਲ ਬਹੁਤ ਵਧੀਆ ਕੰਮ ਲਿਆ ਹੈਗਾ। ਬਹੁਤ ਵਧੀਆ ਤਰੀਕੇ ਨਾਲ ਸੈਟਿੰਗ ਕੀਤੀ ਹੋਈ ਹੈ ਵੀਰ ਹੋਰਾਂ ਦੀ ਘਰ ਦੀ, ਜੋ ਕਿ ਫਰੰਟ ਤੇ ਜੋ ਜਗ੍ਹਾ ਸੀਗੀ ਕਾਫੀ ਛੱਡ ਕੇ ਤੇ ਜੋ ਕੋਠੀ ਦੇ ਇਹਨਾਂ ਦੀ ਨੀਚੇ ਦੀ ਜਗ੍ਹਾ ਗੀ ਉਸ ਤੋਂ ਵੀ ਇੱਕ ਅਲੱਗ ਤੋਂ ਕੰਮ ਲਿਆ। ਸਾਰਾ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ। ਤਿੰਨ ਚਾਰ ਕੰਮ ਕੀਤੇ ਨੇ ਵੀਰ ਹੋਰਾਂ ਨੇ। ਇਹ ਜੋ ਦੇਖ ਰਹੇ ਹੋ ਤੁਸੀਂ, ਇੱਥੇ ਰੈਸਟੋਰੈਂਟ ਬਣਾਇਆ ਹੈਗਾ, ਜੋ ਕਿ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵੀ ਹੋਣੇ ਨੇ ਇੱਥੇ ਢਾਈ ਤਿੰਨ ਸੌ ਬੰਦੇ ਤੱਕ ਦੇ। ਇਸ ਦੇ ਵਿੱਚ ਫਰਸ਼ ਰਹਿੰਦਾ, ਕੰਪਲੀਟ ਹੋ ਚੁੱਕਿਆ ਵੈਸੇ, ਥੋੜ੍ਹਾ ਟਾਈਮ ਲੱਗਣਾ ਡੇਢ ਦੋ ਮਹੀਨੇ। ਇਸ ਦੀ ਆਪਾਂ ਫੁੱਲ ਦੀ ਦੁਬਾਰਾ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ ਦੋਸਤੋ। ਤੇ ਇੱਧਰ ਬਾਈ ਹੋਰਾਂ ਦਾ ਛੋਟਾ ਰੈਸਟੋਰੈਂਟ ਕੀਤਾ ਹੋਇਆ ਇੱਕ ਢਾਬਾ। ਆ ਵੇਖੋ ਤੁਸੀਂ, ਜਿੱਥੇ ਕਿ ਬਾਈ ਹੋਰੇ ਖੋਆ ਵਗੈਰਾ ਕੱਢਦੇ ਨੇ ਤੇ ਕੁੱਲ ਚੀਜ਼ ਬਣਾਉਂਦੇ ਨੇ, ਜੇਕਰ ਆਪਾਂ ਨੂੰ ਘਰ ਵਾਸਤੇ ਲੋੜ ਹੈ ਤਾਂ। ਇਹਨਾਂ ਦਾ ਛੋਟਾ ਜਿਹਾ ਰੈਸਟੋਰੈਂਟ ਹੈ ਇੱਕ ਸਾਈਡ ਤੇ, ਜੋ ਕਿ ਖਾਣ ਪੀਣ ਦਾ ਸਮਾਨ ਬਣਦਾ, ਫਾਸਟ ਫੂਡ ਵਗੈਰਾ ਤੇ ਮਠਿਆਈ ਵਗੈਰਾ, ਸਵੀਟਸ ਵਗੈਰਾ। ਤੇ ਬੈਕ ਸਾਈਡ ਤੇ ਵੀਰ ਹੋਰਾਂ ਦਾ ਇੱਕ ਕੋਠੀ ਆ ਗਈ, ਜੋ ਮਕਾਨ ਬਹੁਤ ਸੋਹਣਾ ਮਕਾਨ ਬਣਿਆ ਹੋਇਆ ਪਲੈਨਿੰਗ ਨਾਲ, ਤੇ ਤੁਹਾਨੂੰ ਪਸੰਦ ਆਊਗਾ ਆਪਾਂ ਨੂੰ ਉਮੀਦ ਆ ਦੋਸਤੋ। ਐਡੀ ਵਧੀਆ ਤਰੀਕੇ ਨਾਲ ਘਰ ਬਣਾਇਆ ਹੋਇਆ ਇਹ। ਨੀਚੇ ਜੋ ਤੁਸੀਂ ਵੱਡਾ ਗੇਟ ਦੇਖ ਰਹੇ ਹੋ, ਨੀਚੇ ਇਹਨਾਂ ਨੇ ਪ੍ਰਬੰਧ ਕੀਤਾ ਮੱਝਾਂ ਦੇ ਰਹਿਣ ਵਾਸਤੇ, ਮੱਝਾਂ ਦਾ ਬਰਾਂਡਾ ਬਣਾਇਆ, ਜੋ ਕਿ ਇੱਧਰ ਦੇਖ ਰਹੇ ਹੋ ਤੁਸੀਂ ਪਿੱਲਰ ਵਗੈਰਾ ਲਾ ਕੇ, ਤੇ ਉੱਪਰ ਇਹਨਾਂ ਦੀ ਰਿਹਾਇਸ਼ ਹੈਗੀ। ਇਹ ਪੌੜੀ ਚੜ੍ਹਦੀ ਹੈ ਉੱਪਰ ਵੀਰ ਹੋਰਾਂ ਦੀ ਘਰ 'ਚ ਜਾਣ ਵਾਸਤੇ ਮਕਾਨ 'ਚ। ਤੇ ਸਾਹਮਣੇ ਜੋ ਉੱਧਰ ਤੁਸੀਂ ਦੇਖ ਰਹੇ ਹੋ ਰਾਈਟ ਸਾਈਡ ਤੇ, ਇਸ ਦੇ ਨੀਚੇ ਖੁਰਨੀ ਬਣੀ ਹੋਈ ਹੈ, ਖੁਰਲੀ ਪਸ਼ੂਆਂ ਦੀ, ਤੇ ਇਹਦੇ ਬੈਕ ਸਾਈਡ ਤੇ ਤੂੜੀ ਵਾਲਾ ਬਣਿਆ ਹੋਇਆ। ਆ ਵੇਖੋ, ਸਾਰਾ ਦਿਖਾਉਣਾ ਤੁਹਾਨੂੰ ਕਿਵੇਂ ਦੀ ਪਲੈਨਿੰਗ ਕੀਤੀ ਹੋਈ ਆ। ਇੱਥੇ ਲੌਕ ਟਾਇਲ ਲਾਈ ਹੋਈ ਆ ਬਾਈ ਹੋਰਾਂ ਨੇ, ਤੇ ਬੈਕ ਸਾਈਡ ਤੇ ਖਾਲੀ ਬਣਾ ਕੇ, ਤੇ ਉਹ ਸਾਹਮਣੇ ਵੇਖ ਰਹੇ ਹੋ ਤੁਸੀਂ ਉਧਰ ਬਰਾਂਡਾ ਤੂੜੀ ਵਾਲਾ ਕੋਲ ਹੀ, ਤਾਂ ਕਿ ਤੂੜੀ ਸਿੱਟਣੀ ਸੌਖੀ ਹੋ ਜੇ, ਦੂਰੋਂ ਨਾ ਲਿਆਉਣਾ ਪਵੇ ਖਾਣਾ ਪਸ਼ੂਆਂ ਵਾਸਤੇ ਹਰਾ ਚਾਰਾ। ਆ ਵੇਖੋ, ਪੂਰਾ ਖੁੱਲ੍ਹਾ ਬਰਾਂਡਾ ਬਣਾਇਆ ਹੋਇਆ ਹੈਗਾ। ਬਹੁਤ ਹੀ ਵਧੀਆ ਤਰੀਕੇ ਨਾਲ ਪਲੈਨਿੰਗ ਤੋਂ ਕੰਮ ਲਿਆ, ਆਪਾਂ ਨੂੰ ਬਹੁਤ ਵਧੀਆ ਲੱਗਿਆ ਦੋਸਤੋ, ਤਾਂ ਕਰਕੇ ਆਪਾਂ ਨੇ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰੀਏ ਵੀਡੀਓ ਇਹ। ਕਿਸੇ ਨੇ ਬਣਾਉਣਾ ਹੁੰਦਾ ਇੱਦਾਂ, ਤੇ ਕਾਫੀ ਖੁੱਲ੍ਹਾ, ਇੱਥੇ ਕੋਈ ਵੀ ਸੰਦ ਲਗਾ ਸਕਦੇ ਆ, ਮੈਂ ਟਰੈਕਟਰ ਟਰਾਲੀ ਸਿੱਧੇ ਜੁੜੇ ਜੜਾਏ ਲੱਗਣਗੇ ਦੋਸਤੋ। ਤੇ ਆਜੋ ਉੱਪਰ ਵੀ ਚੱਲਦੇ ਹਾਂ, ਤੁਹਾਨੂੰ ਲੈ ਕੇ ਆਪਾਂ ਉੱਪਰੋਂ ਦਿਖਾ ਦਿੰਨੇ ਆਂਗੇ। ਤੇ ਉੱਪਰ ਵੀ ਬਹੁਤ ਵਧੀਆ ਤਰੀਕੇ ਨਾਲ ਕੋਠੀ ਪਾਈ ਹੋਈ ਹੈ ਦੋਸਤੋ, ਬਹੁਤ ਸੋਹਣਾ ਨਕਸ਼ਾ ਕੋਠੀ ਦਾ, ਜੋ ਕਿ ਇੱਕ ਚੰਗੇ ਆਰਕੀਟੈਕਟ ਦਾ ਕੰਮ ਹੈ। ਆ ਵੇਖੋ ਦੋਸਤੋ, ਫਸਟ ਤੇ ਇਹ ਟਾਇਲ ਦੇਖੋ ਤੁਸੀਂ, ਕਿੰਨੀ ਸੋਹਣੀ ਟਾਇਲ ਲੱਗੀ ਹੋਈ ਹੈਗੀ। ਕਾਫੀ ਜਗ੍ਹਾ ਤੇ ਇਹ ਟਾਇਲ ਲਾਈ ਆ ਤੇ ਅਲੱਗ ਦੀ ਟਾਇਲ ਵੀ, ਦੋ ਤਿੰਨ ਤਰ੍ਹਾਂ ਦੀ ਟਾਇਲ ਲੱਗੀ ਹੋਈ ਹੈ ਵੀਰ ਹੋਰਾਂ ਦੇ ਘਰੇ। ਤੇ ਇੱਧਰ ਜੋ ਬਾਹਰ ਆ ਗਏ ਆਪਾਂ, ਇੱਥੇ ਅਲੱਗ ਦੀ ਟਾਇਲ ਹੈਗੀ। ਆ ਵੇਖੋ, ਵਾਈਟ ਐਂਡ ਬਲੈਕ ਲੱਗੀ ਹੋਈ ਹੈ ਉਰੇ ਟਾਇਲ। ਤੇ ਇੱਧਰ ਦੀ ਬਾਈ ਹੋਰਾਂ ਦੀ ਮੇਨ ਐਂਟਰੀ ਆ ਗਈ, ਜੋ ਫਰੰਟ ਆ ਗਿਆ। ਆ ਵੇਖੋ, ਇਹ ਬਾਲਕੋਨੀ ਹੈਗੀ ਦੋਸਤੋ, ਘਰ ਦਾ ਜੋ ਬਰਾਂਡਾ ਹੈਗਾ ਇਹ ਮੇਨ। ਤੇ ਇੱਧਰ ਆਪਾਂ ਤੁਹਾਨੂੰ ਪਹਿਲਾਂ ਬੈਕ ਸਾਈਡ ਤੇ ਦਿਖਾ ਦਿੰਦੇ ਹਾਂ, ਇੱਧਰ ਵਾਸ਼ ਬੇਸਿਨ ਲੱਗਿਆ ਹੋਇਆ ਸਾਈਡ ਤੇ।
ਆ ਵੇਖੋ ਕਿੰਨੀ ਸੋਹਣੀ ਲੁੱਕ ਦੇ ਰਹੀ ਹੈਗੀ, ਟਾਈਲ ਲੱਗੀ ਹੋਈ ਹੈ ਜੋ। ਤੇ ਇਹ ਬੈਕ ਸਾਈਡ ਆ ਗਈ ਘਰ ਦੀ। ਸਾਹਮਣੇ ਮਸ਼ੀਨ ਵਾਸ਼ਿੰਗ ਵਾਸਤੇ ਵਾਸ਼ਿੰਗ ਏਰੀਆ ਬਣਾਇਆ ਹੋਇਆ ਕੱਪੜੇ ਕੁੱਪੜੇ ਧੋਣ ਵਾਸਤੇ, ਤੇ ਇੱਕ ਸਟੋਰ ਹੈ ਮਗਰ ਬੈਕ ਸਾਈਡ ਤੇ। ਤੇ ਜੋ ਤੁਸੀਂ ਉਧਰ ਗੇਟ ਦੇਖ ਰਹੇ ਹੋ, ਦਰਵਾਜ਼ਾ, ਇਹ ਵਿੱਚ ਲੋਬੀ ਦੇ ਵਿੱਚ ਜਾਂਦਾ ਹੈ। ਤੇ ਉਧਰ ਦੀ ਵੀ ਆਪਾਂ ਦਿਖਾ ਦਿਆਂਗੇ ਤੁਹਾਨੂੰ ਦੁਬਾਰਾ। ਤੇ ਬੈਕ ਸਾਈਡ ਤੇ ਹੀ ਕੱਪੜੇ ਧੋ ਕੇ ਇੱਥੇ ਕੱਪੜੇ ਸੁੱਕਣੇ ਪਾਏ ਪਏ ਨੇ। ਤੇ ਆਜੋ ਦੁਬਾਰਾ ਤੁਹਾਨੂੰ ਫਰੰਟ ਤੇ ਲੈ ਕੇ ਚੱਲਦੇ ਹਾਂ, ਉਧਰ ਦੀ ਐਂਟਰ ਹੋਵਾਂਗੇ ਆਪਾਂ। ਇਹ ਮੇਨ ਡੋਰ ਆ ਗਿਆ ਦੋਸਤੋ। ਤੇ ਜਿਹੜੀ ਤੁਸੀਂ ਛੱਤ ਵੇਖ ਰਹੇ ਹੋਗੇ, ਇਹ ਨੀਵੀਂ ਹੈਗੀ, ਡਾਊਨ ਕੀਤੀ ਹੋਈ ਹੈਗੀ, ਡਾਊਨ ਸੀਲਿੰਗ। ਤੇ ਇਹ ਲੋਬੀ ਆ ਗਈ। ਲੋਬੀ ਦੇ ਵਿੱਚ ਸਾਹਮਣੇ ਕਿਚਨ ਬਣਿਆ ਹੋਇਆ ਹੈਗਾ ਜੋ ਤੁਸੀਂ ਦੇਖ ਰਹੇ ਹੋ ਲੈਫਟ ਸਾਈਡ ਤੇ, ਤੇ ਮੂਹਰੇ ਦੀਵਾਨ ਬੈੱਡ ਲਾਇਆ ਹੋਇਆ ਤੇ ਸੋਫਾ ਸੈੱਟ ਲਾਇਆ ਹੋਇਆ ਹੈਗਾ ਇੱਕ ਲੋਬੀ ਦੇ ਵਿੱਚ ਹੀ। ਤੇ ਪੀਓਪੀ ਵਗੈਰਾ ਕੀਤੀ ਹੋਈ ਹੈ ਉੱਪਰ, ਬਿਲਕੁਲ ਕੰਪਲੀਟ ਹੈ ਕੋਠੀ। ਤੇ ਪਲੈਨਿੰਗ ਦੇਖੋ ਦੋਸਤੋ, ਪਲੈਨਿੰਗ ਬਹੁਤ ਵਧੀਆ ਬਣੀ ਹੋਈ ਹੈ। ਤੇ ਇੱਧਰ ਡਰਾਇੰਗ ਰੂਮ ਬਣਿਆ ਹੋਇਆ ਹੈਗਾ ਜੋ ਕਿ ਰਾਈਟ ਸਾਈਡ ਤੇ ਮੇਨ ਡੋਰ ਦੇ। ਆਜੋ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦੇ ਹਾਂ ਆਪਾਂ ਇੱਕ ਵਾਰ ਲੁੱਕ ਕੋਠੀ ਦੀ। ਤੇ ਆਪਾਂ ਬਾਹਰਲੀ ਸਾਈਡ ਆ ਚੁੱਕੇ ਹਾਂਗੇ, ਜੋ ਕਿ ਬਰਾਂਡੇ ਬਣੇ ਹੋਏ ਸੀਗੇ ਸਾਈਡ ਤੇ। ਉਸ ਉੱਥੋਂ ਵੀ ਪੌੜੀਆਂ ਰੱਖੀਆਂ ਹੋਈਆਂ ਬਾਈ ਹੋਰਾਂ ਨੀਚੇ, ਜੋ ਕਿ ਸਾਹਮਣੇ ਇਹਨਾਂ ਦੇ ਹੋਟਲ ਦੇ ਵਿੱਚ ਜਾ ਕੇ ਨਿਕਲਦੀਆਂ ਨੇਗੀਆਂ, ਜਿੱਥੇ ਪਕਵਾਨ ਬਣ ਰਹੇ ਸੀਗੇ, ਆਪਣੇ ਫਾਸਟ ਫੂਡ ਵਗੈਰਾ ਬਣ ਰਹੇ ਸੀਗੇ, ਉੱਥੇ ਜਾ ਕੇ ਨਿਕਲਦੀ ਹੈ ਇਹ ਪੌੜੀ। ਤੇ ਦੂਸਰੀ ਪੌੜੀ ਨੀਚੇ ਆਉਂਦੀ ਹੈਗੀ। ਆ ਦੇਖੋ ਚਾਰ ਪੰਜ ਸਟੈਪ ਰੱਖੇ ਹੋਏ ਨੇਗੇ। ਆਪਾਂ ਗਰਾਊਂਡ ਫਲੋਰ ਗਰਾਊਂਡ ਫਲੋਰ ਤੇ ਬਾਈ ਹੋਰਾਂ ਨੇ ਮੱਝਾਂ ਦਾ ਸਿਸਟਮ ਬਣਾਇਆ ਹੋਇਆ। ਹੁਣ ਆਪਾਂ ਫਸਟ ਫਲੋਰ ਦਿਖਾ ਰਹੇ ਹਾਂ ਦੋਸਤੋ ਤੁਹਾਨੂੰ, ਜੋ ਕਿ ਆ ਦੇਖੋ ਥ੍ਰੀ ਡੀ ਪੀਓਪੀ ਕੀਤੀ ਹੋਈ ਹੈ, ਡਿਜ਼ਾਈਨਿੰਗ ਹੈਗਾ ਬਹੁਤ ਵਧੀਆ ਥ੍ਰੀ ਡੀ ਡਿਜ਼ਾਈਨ ਹੈ। ਅਲੱਗ-ਅਲੱਗ ਕਮਰਿਆਂ ਦੇ ਵਿੱਚ ਅਲੱਗ-ਅਲੱਗ ਦੀ ਕਨਸੈਪਟ ਰੱਖਿਆ ਹੋਇਆ ਦੋਸਤੋ। ਇਹ ਡਰਾਇੰਗ ਰੂਮ ਦੇ ਰਾਈਟ ਸਾਈਡ ਤੇ ਇੱਕ ਬੈੱਡਰੂਮ ਆ ਗਿਆ, ਆ ਵੇਖੋ। ਤੇ ਸਾਹਮਣੇ ਇਸ ਦੀ ਵਿੰਡੋ ਰੱਖੀ ਹੋਈ ਹੈ ਇੱਕ ਚਾਨਣ ਵਾਸਤੇ। ਤੇ ਇਸ ਦੇ ਨਾਲ ਵਾਸ਼ਰੂਮ ਅਟੈਚ ਹੈਗਾ ਇਹ ਬੈੱਡਰੂਮ ਦੇ ਨਾਲ। ਆ ਵੇਖੋ ਟਾਈਲ ਵਗੈਰਾ ਕਿੰਨੀ ਸੋਹਣੀ ਲੱਗੀ ਹੋਈ ਹੈ ਵਾਸ਼ਰੂਮ ਦੇ ਵਿੱਚ, ਜੋ ਕਿ ਸਾਰੀਆਂ ਇਹਨਾਂ ਦੇ ਜੋੜੀਆਂ ਲੱਗੀਆਂ ਹੋਈਆਂ ਬਾਈ ਹੋਰਾਂ ਦੀਆਂ। H D H M R ਦਾ ਬੋਰਡ ਹੁੰਦਾ ਜੋ ਗ੍ਰੀਨ ਬੋਰਡ ਦੋਸਤੋ, ਉਸ ਦੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਉੱਪਰ ਡੀਕੋ ਪੇਂਟ ਕੀਤਾ ਹੋਇਆ ਹੈਗਾ। ਤੇ ਇੱਥੇ ਵਾਸ਼ ਬੇਸਿਨ ਏਰੀਆ ਆ ਗਿਆ। ਉਸ ਦੇ ਨਾਲ ਹੀ ਇੱਕ ਵਾਸ਼ਰੂਮ ਜੋ ਕਿ ਲੋਬੀ ਨਾਲ ਵੀ ਅਟੈਚ ਹੈ ਤੇ ਇਹ ਬੈੱਡਰੂਮ ਨਾਲ ਵੀ ਅਟੈਚ ਹੈ, ਜੋ ਸਾਹਮਣੇ ਬੈੱਡਰੂਮ ਆ ਦੂਸਰਾ। ਇਹ ਸਾਈਡ ਤੇ ਆ ਗਏ ਦੋਨੋਂ ਬੈੱਡਰੂਮ, ਆਮੋ ਸਾਹਮਣੇ ਦੋਨਾਂ ਦੇ ਗੇਟ ਰੱਖੇ ਹੋਏ ਨੇਗੇ। ਆ ਵੇਖੋ ਇਹ ਵਾਲਾ ਬੈੱਡਰੂਮ ਆ ਗਿਆ, ਇਸ ਦੇ ਨਾਲ ਵੀ ਇੱਧਰ ਵਾਸ਼ਰੂਮ ਅਟੈਚ ਕੀਤਾ ਹੋਇਆ ਇਹ। ਤੇ ਕਪਬੋਰਡ ਵਗੈਰਾ ਬਹੁਤ ਸੋਹਣੀ ਡਿਜ਼ਾਈਨਿੰਗ ਨਾਲ ਕੀਤਾ ਹੋਇਆ ਤਿਆਰ ਦੋਸਤੋ।
ਤੇ ਇੱਧਰ ਕਾਰਨਰ ਵਿੰਡੋ ਲਾਈ ਹੋਈ ਹੈ, ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਕੱਪੜੇ ਪਾਏ ਹੋਏ ਨੇਗੇ। ਉਧਰ ਵਾਸ਼ ਬੇਸਨ ਏਰੀਆ ਗਾ, ਜੋ ਕਿ ਵਾਸ਼ਿੰਗ ਏਰੀਆ ਹੈਗਾ। ਉਧਰ ਮਸ਼ੀਨ ਵਗੈਰਾ ਲੱਗੀ ਹੋਈ ਸੀ ਕੱਪੜੇ ਧੋਣ ਵਾਲੀ, ਬੈਕ ਸਾਈਡ ਤੇ ਰੱਖਿਆ ਹੋਇਆ ਉਹ ਸਾਰਾ। ਤੇ ਲੌਬੀ ਦੇ ਏਰੀਏ ਦੇ ਵਿੱਚੋਂ ਸੈਕੰਡ ਫਲੋਰ ਤੇ ਪੌੜੀਆਂ ਜਾਂਦੀਆਂ ਨੇ, ਤੇ ਇੱਕ ਵਾਰ ਤੁਹਾਨੂੰ ਆਪਾਂ ਬੈਕ ਸਾਈਡ ਦਿਖਾ ਦਈਏ। ਆਹ ਦੇਖੋ ਡਿਜ਼ਾਈਨਿੰਗ ਜੋੜੀਆਂ ਦੀ, ਸਖਤ ਜੋੜੀਆਂ ਦੋਸਤੋ, ਬਹੁਤ ਸਖਤ ਤੇ ਸਿੰਪਲ ਦੀਆਂ ਸਿੰਪਲ ਨੇਗੀਆਂ। ਤੇ ਜਾਲੀ ਵਾਲਾ ਪੱਲਾ ਵੀ ਲੱਗਿਆ ਹੋਇਆ ਇੱਕ ਬੈਕ ਸਾਈਡ ਤੇ। ਆ ਵੇਖੋ, ਇਹ ਸਟੋਰ ਆ ਗਿਆ ਤੇ ਇੱਧਰ ਬੈਕ ਸਾਈਡ ਤੇ ਬਾਈ ਹੋਰਾਂ ਨੇ ਵਾਸ਼ਿੰਗ ਏਰੀਆ ਬਣਾਇਆ ਹੋਇਆ ਹੈਗਾ, ਜੋ ਮਸ਼ੀਨ ਵਗੈਰਾ ਰੱਖੀ ਹੋਈ ਹੈਗੀ। ਬਹੁਤ ਹੀ ਵਧੀਆ ਪਲਾਨ ਲੱਗਿਆ ਦੋਸਤੋ ਘਰ ਦਾ ਆਪਾਂ ਨੂੰ, ਬਹੁਤ ਜ਼ਿਆਦਾ ਵਧੀਆ। ਤੇ ਅੱਜ ਲੋਬੀ ਦੇ ਵਿੱਚ ਆ ਗਏ ਆਪਾਂ, ਫਸਟ ਫਲੋਰ ਤੇ ਆ ਹੁਣ ਆਪਾਂ ਦੋਸਤੋ। ਤੇ ਹੁਣ ਆਪਾਂ ਨੂੰ ਸੈਕੰਡ ਫਲੋਰ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ। ਆ ਦੇਖੋ, ਪੌੜੀਆਂ ਦੇ ਵਿੱਚ ਜੋ ਪੱਥਰ ਲੱਗਿਆ ਹੋਇਆ ਹੈਗਾ ਉਸ ਦਾ ਡਿਜ਼ਾਈਨ ਦੇਖੋ, ਤੇ ਸਾਰੀ ਧੁਰ ਤੱਕ ਸ਼ੀਸ਼ਾ ਪਾਇਆ ਹੋਇਆ ਜੋ ਕਿ ਚਾਨਣ ਵਾਸਤੇ। ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪੱਥਰ ਦਾ ਜੋ ਪੌੜੀਆਂ ਦੇ ਵਿੱਚ ਲੱਗਿਆ ਹੋਇਆ। ਬਹੁਤ ਹੀ ਸ਼ੌਂਕ ਨਾਲ, ਪਲੈਨਿੰਗ ਨਾਲ ਘਰ ਤਿਆਰ ਕੀਤਾ ਹੋਇਆ ਇਹ। ਤੇ ਉੱਪਰ ਵਾਈਟ ਟਾਈਲ ਆ ਗਈ। ਆ ਵੇਖੋ, ਛੋਟਾ ਜਿਹਾ ਝੂਮਰ ਲਾਇਆ ਹੋਇਆ ਤੇ ਇੱਥੇ ਅੱਡ ਕਿੰਨਾ ਸੋਹਣਾ ਪੀਓਪੀ ਦਾ ਡਿਜ਼ਾਈਨ ਲੋਬੀ ਦੇ ਵਿੱਚ, ਜੋ ਇਹ ਸੈਕੰਡ ਫਲੋਰ ਆ ਚੁੱਕੇ ਹਾਂ ਆਪਾਂ। ਤੇ ਇੱਧਰ ਲੈਫਟ ਸਾਈਡ ਤੇ ਪੌੜੀ ਚੜ੍ਹਨ ਸਾਰ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ। ਆ ਵੇਖੋ ਦੋਸਤੋ, ਤੇ ਇਸ ਦੇ ਵਿੱਚ ਵੀ ਕਾਰਨਰ ਵਿੰਡੋ ਲੱਗੀ ਹੋਈ ਆ। ਤੇ ਉਹ ਜੋ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋਗੇ, ਉਹ ਬੈਕ ਸਾਈਡ ਤੇ ਜਾਣ ਵਾਸਤੇ ਇੱਕ ਬਾਲਕੋਨੀ ਰੱਖੀ ਹੋਈ ਹੈਗੀ। ਜੋ ਨੀਚੇ ਦੇਖਿਆ ਸੀ ਤੁਸੀਂ ਵਾਸ ਵਾਸ਼ਿੰਗ ਏਰੀਆ ਆ ਗਿਆ ਤੇ ਇੱਕ ਸਟੋਰ ਬਣਾਇਆ ਹੋਇਆ, ਉਸ ਦੀ ਛੱਤ ਹੈ ਇਹ, ਉਸ ਦੇ ਉੱਪਰ ਇਹ ਖੁੱਲ੍ਹਾ ਛੱਡਿਆ ਹੋਇਆ, ਆਪਾਂ ਮੰਜਾ ਵਗੈਰਾ ਡਾਹ ਕੇ, ਕੁਰਸੀ ਵਗੈਰਾ ਡਾਹ ਕੇ ਬੈਠ ਸਕਦੇ ਹਾਂ ਦੋਸਤੋ। ਸ਼ਾਮ ਸ਼ਾਮ ਦੇ ਵੇਲੇ, ਦੁਪਹਿਰ ਦੇ ਕਦੋਂ ਵੀ, ਸਿਆਲ ਸਿਉਲ 'ਚ ਧੁੱਪ ਵਗੈਰਾ ਸੇਕ ਸਕਦੇ ਆਂਗੇ। ਆ ਦੇਖੋ, ਤੇ ਇੱਥੇ ਇੱਕ ਇਹ ਟਾਈਲ ਲੱਗੀ ਹੋਈ ਹੈ ਜੋ ਪੌੜੀਆਂ ਵਾਲੇ ਏਰੀਏ ਦੇ ਵਿੱਚ ਲੱਗੀ ਹੋਈ ਸੀ ਸਾਹਮਣੇ। ਸੇਮ ਇਸ ਬੈੱਡਰੂਮ ਦੇ ਨਾਲ ਵੀ। ਆ ਵੇਖੋ, ਇੱਧਰ wash washing area, washroom attach ਕੀਤਾ ਹੋਇਆ ਹੈਗਾ, ਜਿਵੇਂ ਕਿ ਨੀਚੇ ਵਾਲੇ ਬੈੱਡਰੂਮ ਦੇ ਨਾਲ ਸੇਮ। ਤੇ ਇੱਧਰ ਇੱਕ ਬਾਰ ਉਸ ਵਾਸ਼ਰੂਮ ਦਾ ਰੱਖਿਆ ਹੋਇਆ ਲੋਬੀ ਦੇ ਵਿੱਚ। ਤੇ ਉੱਪਰ ਸਾਰੀ ਇਹ ਲੋਬੀ ਹੈਗੀ, ਉੱਪਰ ਰੂਮ ਇੱਕੋ ਹੀ ਹੈ ਲੈਫਟ ਸਾਈਡ ਤੇ ਜੋ ਤੁਹਾਨੂੰ ਦਿਖਾਤਾ। ਤੇ ਇੱਧਰ ਇਹ ਪੂਜਾ ਰੂਮ ਬਣਿਆ ਹੋਇਆ ਹੈਗਾ ਰਾਈਟ ਸਾਈਡ ਤੇ ਛੋਟਾ ਜਿਹਾ। ਆ ਵੇਖੋ, ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ।
ਬਹੁਤ ਹੀ ਵਧੀਆ ਪਲੈਨਿੰਗ ਹੈ ਦੋਸਤੋ। ਸੋ ਕਿਵੇਂ ਲੱਗਿਆ ਤੁਹਾਨੂੰ ਪਲਾਨ ਕੋਠੀ ਦਾ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਥੋੜ੍ਹਾ ਬਹੁਤਾ ਆਈਡੀਆ ਆ ਜਾਂਦਾ ਹੁੰਦਾ ਜੇਕਰ ਆਪਾਂ ਕਿਸੇ ਨੇ ਘਰ ਬਣਾਉਣਾ ਹੁੰਦਾ ਦੋਸਤੋ। ਆ ਵੇਖੋ ਇੱਧਰ ਇਹ ਬਾਲਕੋਨੀ ਆ ਗਈ, ਜੋ ਵਿਹੜਾ ਆ ਗਿਆ ਉੱਪਰ, ਤੇ ਇੱਧਰ ਟਾਈਲ ਲੱਗੀ ਹੋਈ ਹੈ ਜੋ ਬੈਕ ਸਾਈਡ ਤੇ ਲੱਗੀ ਹੋਈ ਸੀਗੀ ਸੇਮ। ਬਹੁਤ ਸੋਹਣਾ ਕਲਰ ਹੈ ਟਾਈਲ ਵਗੈਰਾ ਦਾ। ਤੇ ਇੱਧਰ ਇਹ ਬਰਾਂਡਾ ਆ ਗਿਆ ਜੋ ਸਿਰਫ ਲੋਬੀ ਲੋਬੀ ਛੱਤੀ ਹੋਈ ਹੈਗੀ। ਤੇ ਇੱਧਰ ਜਿਹੜਾ ਇਹ ਬਰਾਂਡਾ ਆ ਗਿਆ, ਜੋ ਨੀਚੇ ਆਪਾਂ ਵੇਖਿਆ ਸੀ ਡਰਾਇੰਗ ਰੂਮ ਤੇ ਇੱਕ ਲੈਫਟ ਸਾਈਡ ਤੇ ਬੈੱਡਰੂਮ, ਉਹੀ ਏਰੀਆ ਸਾਰਾ ਇਹ ਓਪਨ ਹੈਗਾ ਉੱਪਰ। ਤੇ ਉੱਪਰ ਇੱਧਰ ਇੱਕ ਵਾਸ਼ਰੂਮ ਇੱਧਰ ਅਟੈਚ ਕੀਤਾ ਸਾਹਮਣੇ, ਤਾਂ ਕਿ ਬਾਈ ਉਹਨਾਂ ਨੇ ਪਲੈਨਿੰਗ ਹੈ ਇੱਕ ਮੂਹਰੇ ਕਮਰਾ ਵਗੈਰਾ ਬਣਾਉਣਾ ਹੋਵੇ ਤਾਂ ਇਹਦੇ ਨਾਲ ਅਟੈਚ ਹੋ ਜਾਣਾ ਇਹ। ਆ ਇੱਧਰੋਂ ਵੀ ਵਿਖਾ ਦਿੰਦੇ ਹਾਂ ਤੁਹਾਨੂੰ। ਆ ਵੇਖੋ ਦੋਸਤੋ, ਉੱਪਰ ਸਿਰਫ ਲੋਬੀ ਬਣਾਈ ਹੋਈ ਹੈ ਤੇ ਇੱਕ ਰੂਮ ਹੈ ਤੇ ਇੱਕ ਪੂਜਾ ਰੂਮ ਹੈ ਸੈਕੰਡ ਫਲੋਰ ਦਾ ਇਹ। ਤੇ ਇੱਧਰ ਪੌੜੀ ਚੜ੍ਹ ਕੇ ਛੱਤ ਇਹ ਨੀਵੀਂ ਰੱਖੀ ਹੋਈ ਹੈਗੀ ਜੋ ਤੁਸੀਂ ਸਾਹਮਣੇ ਵੇਖ ਰਹੇ ਹੋਗੇ, ਤੇ ਅੱਧੀ ਛੱਤ ਸੈਟਿੰਗ ਦੇ ਹਿਸਾਬ ਨਾਲ ਉੱਚੀ ਨੀਵੀਂ ਕਰੀ ਹੋਈ ਹੈਗੀ। ਇਹ ਬੈਕ ਸਾਈਡ ਦਾ ਏਰੀਆ ਆ ਗਿਆ ਜਿੱਥੇ ਕਿ ਪੌੜੀ ਚੜ੍ਹਦੀ ਹੈ, ਇੱਕ ਗੋਲ ਲੋਟ ਦੀ ਪੌੜੀ ਚੜ੍ਹਾਈ ਹੋਈ ਹੈ ਬਾਈ ਹੋਰਾਂ ਨੇ, ਜੋ ਦੂਰੋਂ ਬਹੁਤ ਹੀ ਸੋਹਣੀ ਲੁੱਕ ਦਿੰਦੀ ਹੈਗੀ ਇਹ। ਤੇ ਥੋੜ੍ਹੀ ਜਗ੍ਹਾ ਦੇ ਵਿੱਚ ਹੀ ਲੱਗ ਜਾਂਦੀ ਹੈ ਇਹ ਪੌੜੀ, ਜਗ੍ਹਾ ਵੀ ਘੱਟ ਘੇਰਦੀ ਹੈਗੀ ਇਹ। ਵੈਸੇ ਇੱਦਾਂ ਦੀਆਂ ਪੌੜੀਆਂ ਦੁਕਾਨਾਂ ਵਿੱਚ ਬਹੁਤ ਕੰਮ ਦਿੰਦੀਆਂ ਨੇ, ਜੇਕਰ ਕਈ ਵਾਰ ਕੋਈ ਚੀਜ਼ ਬਦਲਣੀ ਹੋਵੇ ਤਾਂ ਢਾਉਣ ਦੀ ਲੋੜ ਨਹੀਂ ਹੁੰਦੀ ਦੋਸਤੋ, ਕੰਮ ਆ ਜਾਂਦਾ ਹੁੰਦਾ ਲੋਹਾ ਆਪਣੇ ਬਾਅਦ ਦੇ ਵਿੱਚ। ਤੇ ਉੱਪਰ ਸਿਰਫ ਟੈਂਕੀ ਦੀ ਜਗ੍ਹਾ ਗੀ ਛੱਤੀ ਹੋਈ ਹੈ ਜੋ ਕਿ। ਸੋ ਕਿਵੇਂ ਲੱਗਿਆ ਪਲਾਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਬਹੁਤ ਸੋਹਣਾ ਪਲਾਨ ਬਣਿਆ ਹੋਇਆ ਕੋਠੀ ਦਾ, ਬਹੁਤ ਜ਼ਿਆਦਾ ਵਧੀਆ ਜ਼ਬਰਦਸਤ ਹੈਗਾ। ਧੰਨਵਾਦ ਜੀ।